ਇਹ ਜਿਹੜਾ Dhruv Rathi ਆ ਹਰਿਆਣੇ ਦਾ, ਇਹਨੂੰ ਆਪਾਂ Punjabi 'ਚ ਇੱਕ ਗੱਲ ਸਮਝਾਉਣਾ ਚਾਹੁੰਦੇ ਆ ਵੀ ਜੇ ਤੇਰੇ ਛਿੱਤਰ ਪੈਣ ਤੇ ਆ ਗਏ ਨਾ, ਤੇ ਤੂੰ ਭਾਵੇਂ ਅਮਰੀਕਾ ਛੱਡ ਕੇ ਖੁੱਡ 'ਚ ਵੀ ਵੜ ਜਾ, ਉੱਥੇ ਵੀ ਜਾ ਕੇ ਤੈਨੂੰ ਮਾਰਾਂਗੇ। ਅੱਜ ਕੱਲ ਇਹਨਾਂ ਨੂੰ ਹੋਰ ਕੋਈ ਬੰਦਾ ਤਾਂ ਚੜ੍ਹਾ ਨਹੀਂ ਸਕਦਾ। ਇਹਨਾਂ ਨੂੰ ਪਤਾ ਸਿੱਖ ਪੰਥ ਹੀ ਇੱਕ ਇਹੋ ਜਿਹਾ ਆ ਜਿਨ੍ਹਾਂ ਨੂੰ ਅਸੀਂ ਛੇੜਿਆ ਤੇ ਬੰਦੇ ਖੜੇ ਹੋ ਜਾਣੇ ਆ। ਤੁਸੀਂ ਦੇਖਦੇ ਹੀ ਆ ਜਿਹੜਾ ਜਿਹੜਾ ਬੰਦਾ ਇਸ ਭਾਵੇਂ ਸਾਡੀ ਦੇਖੋ ਲੋਕੀ ਸਾਨੂੰ ਦੋ ਪਰਸੈਂਟ ਹੀ ਗਿਣਦੇ ਹੋਣ
ਜੀ,
ਹਨਾ, ਪਰ ਉਹਨੂੰ ਪਤਾ ਆ ਵੀ ਇਹ ਦੋ ਪਰਸੈਂਟ ਅਠਾਨਵੇਂ ਪਰਸੈਂਟ ਤੇ ਵੀ ਕਈ ਵਾਰੀ ਭਾਰੀ ਪੈ ਜਾਂਦੇ ਆ। ਜੇ ਬਾਬਾ ਜੀ ਮੋਦੀ ਵੀ ਜਾਂਦਾ ਆ ਅਮਰੀਕਾ, ਟਰੰਪ ਨਾਲ ਮਿਲਦਾ, ਹੁਣ ਵੀ ਟਰੰਪ ਬੋਲਿਆ ਤੇ ਬਾਬਾ ਜੀ ਇਦਾਂ ਦੇ ਐਪ ਬੰਦ ਕਰਾਣੇ ਕਿਤੇ ਸਰਕਾਰ ਵਾਸਤੇ ਬੜੀ ਵੱਡੀ ਗੱਲ ਆ? ਇਹ ਕੁਛ ਵੀ ਨਹੀਂ ਹੈਗੀ। ਇਹਨਾਂ ਦੇ ਅਕਾਊਂਟ ਹੀ ਬੰਦ ਕਰ ਦਿਓ ਇੱਧਰਲੇ ਪਾਸਿਓਂ, ਸਾਨੂੰ ਇਹਨਾਂ ਦੀ ਲੋੜ ਨਹੀਂ। ਇਹਦੇ ਬਾਬਾ ਜੀ ਮੈਂ ਆਪਣੇ ਬਾਹਰਲੇ ਵੀਰਾਂ ਨੂੰ ਕਹੂੰਗਾ, ਇਹਦੇ ਸਾਲੇ ਦੇ ਮਾਰੋ ਛਿੱਤਰ ਚਾਹੇ ਅਮਰੀਕਾ ਜਾਂਦਾ ਤੇ ਚਾਹੇ ਜਾਂਦਾ ਕੈਨੇਡਾ, ਇਹਨੂੰ ਬਿਠਾਓ ਪੈਰਾਂ ਭਾਰ ਤੇ ਇਹਦੀ ਬਣਾਓ ਵੀਡੀਓ।
ਜੀ,
ਇਹ ਅਕਾਊਂਟ ਪ੍ਰਾਈਵੇਟ ਕਰਕੇ ਕੀ ਦਰਸਾਉਂਦਾ ਪਿਆ ਵੀ ਤੇਰੇ ਫੋਲੋਅਰ ਬਹੁਤ ਆ? ਇਹਦੇ ਫੋਲੋਅਰ ਇਹਦੇ ਛਿੱਤਰ ਮਾਰ ਕੇ ਸੌ ਮਿਲੀਅਨ ਕਰੋ ਵੀ ਆਹ ਲਓ ਫੜੋ, ਤੇਰੇ ਹੋਰ ਵਧਾ ਦਿੰਨੇ ਆ।
ਹਰਿਆਣਾ ਦੇ ਯੂਟਿਊਬਰ Dhruv Rathi ਵੱਲੋਂ ਬੀਤੇ ਦਿਨੀ ਸਿੱਖ ਇਤਿਹਾਸ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੇ ਸਿੱਖ ਪੰਥ ਵਿੱਚ ਇਤਰਾਜ਼ ਹੈ। ਇਸ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਇਤਰਾਜ਼ ਜਤਾਇਆ ਸੀ ਐਸਜੀਪੀਸੀ ਨੇ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਉਹਨੂੰ ਤਕੀਦ ਕੀਤੀ ਸੀ। ਤੇ ਹੁਣ ਅਸੀਂ ਮੌਜੂਦ ਹਾਂ ਬੁੱਢਾ ਦਲ ਦੇ ਦੁਆਬਾ ਦੇ ਜਥੇਦਾਰ ਮਾਨ ਸਿੰਘ ਜੀ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਨੂੰ ਇਹੀ ਪੁੱਛਦੇ ਹਾਂ ਕਿ Dhruv Rathi ਨੇ ਜਿਹੜੀ ਵੀਡੀਓ ਬਣਾਈ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਨ ਸਿੰਘ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਵੀਡੀਓ ਤਾਂ ਕੱਲ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਉਹ ਪ੍ਰਾਈਵੇਟ ਕਰ ਦਿੱਤੀ ਗਈ। ਪ੍ਰਾਈਵੇਟ ਕਰਨਾ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਵੰਗਾਰਨਾ ਹੈ ਸਿੱਖ ਪੰਥ ਨੂੰ। ਜੇ ਕਿਹਾ ਡਿਲੀਟ ਕਰਨੀ ਤੇ ਡਿਲੀਟ ਕਰੋ। ਇਸ ਦੇ ਨਾਲ ਹੀ ਦੂਜਾ ਸਵਾਲ ਹੈ ਕਿ ਉਹਨੇ ਪੋਲ ਕਰਾਇਆ, ਪੋਲ ਕਰਾਉਣ ਦਾ ਮਤਲਬ ਤੈਨੂੰ ਸਾਡੇ ਸਿੱਖ ਪੰਥ ਦੇ ਉੱਤੇ ਕੋਈ ਵਿਸ਼ਵਾਸ ਨਹੀਂ, ਤੂੰ ਆਪਣੇ ਲੋਕਾਂ ਕੋਲ ਪੁੱਛਣਾ ਚਾਹੁੰਦਾ, ਜਦ ਤੈਨੂੰ ਕਹਿਤਾ ਵੀਡੀਓ ਡਿਲੀਟ ਕਰ ਦੇ ਤੇ ਕਰ ਦੇ। ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ Dhruv Rathi ਆ ਹਰਿਆਣੇ ਦਾ, ਇਹਨੂੰ ਆਪਾਂ Punjabi 'ਚ ਇੱਕ ਗੱਲ ਸਮਝਾਉਣਾ ਚਾਹੁੰਦੇ ਆ ਵੀ ਜੇ ਤੇਰੇ ਛਿੱਤਰ ਪੈਣ ਤੇ ਆ ਗਏ ਨਾ, ਤੇ ਤੂੰ ਭਾਵੇਂ ਅਮਰੀਕਾ ਛੱਡ ਕੇ ਖੁੱਡ 'ਚ ਵੀ ਵੜ ਜਾ, ਉੱਥੇ ਵੀ ਜਾ ਕੇ ਤੈਨੂੰ ਮਾਰਾਂਗੇ, ਕਿਉਂਕਿ ਸਾਡਾ ਇਤਿਹਾਸ ਤੂੰ ਪੜ੍ਹਿਆ ਆ, ਚੰਗੀ ਤਰ੍ਹਾਂ ਵਾਚਿਆ ਆ, ਤੈਨੂੰ ਪਤਾ ਆ ਵੀ ਸਿੱਖ ਪੰਥ ਕੀ ਕੀ ਕਰ ਸਕਦਾ ਆ। ਜੇ ਤੇਰੇ ਅਮਰੀਕਾ ਛੱਡ ਭਾਵੇਂ ਉੱਪਰ ਨਾਸਾ ਵੱਲ ਵੀ ਚੱਲ ਜਾ, ਉੱਥੇ ਜਾ ਕੇ ਵੀ ਤੈਨੂੰ ਮਾਰਾਂਗੇ, ਕਿਉਂਕਿ ਸਾਡਾ ਇਤਿਹਾਸ ਆ, ਜਿੰਨੇ ਜਿੰਨੇ ਖਾਲਸੇ ਪੰਥ ਦੇ ਇਤਿਹਾਸ ਨਾਲ ਛੇੜਖਾਨੀ ਕੀਤੀ ਜਾਂ ਜਿਹੜਾ ਸਾਡੇ ਤੇ ਚੜ੍ਹ ਕੇ ਆਇਆ, ਉਹਦਾ ਸਮੇਂ ਅਨੁਸਾਰ ਸੋਧਾ ਲੱਗਾ।
ਅੱਛਾ, ਉਹਨੇ ਨਾ ਜਦੋਂ ਵੀਡੀਓ ਤਿਆਰ ਕੀਤੀ, ਵੀਡੀਓ ਦੀ ਇੰਟਰੋ ਜਦੋਂ ਦੇ ਰਿਹਾ ਸੀ, ਇੰਟਰੋ 'ਚ ਕਹਿ ਰਿਹਾ ਕਿ ਅਸੀਂ ਏ ਆਈ ਦਾ ਇਸਤੇਮਾਲ ਕੀਤਾ। ਏ ਆਈ ਨੂੰ ਲੈ ਕੇ ਬਹੁਤ ਅੱਜ ਕੱਲ੍ਹ ਉਹ ਚੱਲ ਰਿਹਾ, ਇਸ ਨੂੰ ਲੈ ਕੇ ਸਿੱਖ ਧਰਮ ਦੇ ਉੱਤੇ ਵੀ ਕਈ ਇਤਰਾਜ਼ਯੋਗ ਵੀਡੀਓ ਬਣ ਚੁੱਕੀ ਹੈ, ਤੁਹਾਨੂੰ ਦੇਖਿਆ ਵੀ ਨਹੀਂ, ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ, ਲੇਕਿਨ ਬਹੁਤ ਜ਼ਿਆਦਾ ਇਤਰਾਜ਼ ਹੋ ਰਿਹਾ। ਖਾਸ ਕਰਕੇ ਇਸ ਵੀਡੀਓ ਦੀ ਗੱਲ ਕੀਤੀ ਜਾਵੇ, ਇਹਦੇ 'ਚ ਸ਼੍ਰੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕੀਤੀ ਗਈ ਹੈ, ਗੁਰੂ ਗੋਬਿੰਦ ਸਿੰਘ ਜੀ ਬਾਰੇ ਗੱਲ ਕੀਤੀ ਗਈ, ਉਹਦੇ 'ਚ ਉਹਨਾਂ ਨੂੰ ਬਾਲਕ ਅਵਸਥਾ ਦੇ ਵਿੱਚ ਢਹਿੰਦੀ ਕਲਾ 'ਚ ਦਿਖਾਇਆ ਕਿ ਜਦ ਕਿ ਗੁਰੂ ਸਾਹਿਬ ਤਾਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਚਾਰ ਪੁੱਤ ਵਾਰ ਤੇ ਤਾਂ ਵੀ ਚੜ੍ਹਦੀ ਕਲਾ 'ਚ ਰਹੇ। ਕੀ ਕਹਿਣਾ ਚਾਹੁੰਦੇ ਹੋ?
ਅੱਬਾ ਜੀ, ਉਹ ਜਾਣ ਕੇ, ਜਾਣ ਬੁੱਝ ਕੇ, ਕਿਉਂਕਿ ਅੱਜ ਕੱਲ੍ਹ ਇਹਨਾਂ ਨੂੰ ਹੋਰ ਕੋਈ ਬੰਦਾ ਤਾਂ ਚੜ੍ਹਾ ਨਹੀਂ ਸਕਦਾ। ਇਹਨਾਂ ਨੂੰ ਪਤਾ ਸਿੱਖ ਪੰਥ ਹੀ ਇੱਕ ਇਹੋ ਜਿਹਾ ਆ ਜਿਨ੍ਹਾਂ ਨੂੰ ਅਸੀਂ ਛੇੜਿਆ ਤੇ ਬੰਦੇ ਖੜ੍ਹੇ ਹੋ ਜਾਣੇ ਆ। ਤੁਸੀਂ ਦੇਖਦੇ ਹੀ ਆ, ਜਿਹੜਾ ਜਿਹੜਾ ਬੰਦਾ ਇਸ ਭਾਵੇਂ ਸਾਡੀ ਦੇਖੋ ਲੋਕੀ ਸਾਨੂੰ ਦੋ ਪਰਸੈਂਟ ਹੀ ਗਿਣਦੇ ਹੋਣ, ਹਨਾ, ਪਰ ਉਹਨੂੰ ਪਤਾ ਆ ਵੀ ਇਹ ਦੋ ਪਰਸੈਂਟ ਅਠਾਨਵੇਂ ਪਰਸੈਂਟ ਤੇ ਵੀ ਕਈ ਵਾਰੀ ਭਾਰੀ ਪੈ ਜਾਂਦੇ ਆ। ਸਾਡਾ ਇਤਿਹਾਸ ਪਾਤਸ਼ਾਹ ਸਾਨੂੰ ਦੱਸਣ ਦੀ ਲੋੜ ਨਹੀਂ, ਅਸੀਂ ਦਿੱਲੀ ਕਿੰਨੀ ਵਾਰੀ ਜਿੱਤੀ ਆ। ਸਿੰਘ ਕਹਿੰਦੇ ਹੁੰਦੇ ਸੀ ਪੁਰਾਤਨ, ਦਿੱਲੀ ਤੇ ਬਿੱਲੀ ਜਦੋਂ ਮਰਜ਼ੀ ਜਿੱਤ ਲਈਏ ਛਿੱਤਰ ਮਾਰ ਕੇ, ਹਨਾ ਜੀ। ਜਿਹੜਾ ਆਪਣੇ ਵੀਰ ਅਮੈਰੀਕਾ ਬੈਠੇ ਆ, ਬੜੇ ਚੜ੍ਹਦੀ ਕਲਾ ਵਾਲੇ ਬੈਠੇ, ਉਹਨਾਂ ਨੇ ਬੜੇ ਬੜੇ ਵੱਡੇ ਕੰਮ ਕੀਤੇ ਆ। ਮੈਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ ਵੀ ਇਹ ਸਾਲੇ ਦਾ ਕੱਢੋ ਪਤਾ, ਇੱਥੇ ਤਾਂ ਨਹੀਂ ਤੁਸੀਂ ਆ ਸਕਦੇ, ਜਿਹੜੇ ਇੱਥੋਂ ਬੋਲਦੇ ਉਹਨਾਂ ਦੇ ਤਾਂ ਮਾਰੋ ਸਾਲਿਆਂ ਦੇ ਛਿੱਤਰ ਚਾਰ, ਸਾਨੂੰ ਵੀ ਪਤਾ ਲੱਗੇ ਵੀ ਸਾਡੇ ਬੰਦੇ ਬਾਹਰ ਕੁਛ ਕਰਦੇ ਆ। ਨਹੀਂ ਤਾਂ ਇੱਥੇ ਕੋਈ ਗੱਲਬਾਤ ਹੁੰਦੀ ਆ ਤੇ ਸਾਨੂੰ ਬਾਹਰਲੇ ਕਹਿੰਦੇ ਆ ਵੀ ਲੈ ਬਈ ਅਸੀਂ ਹੁੰਦੇ INDIA ਦੇਖਿਓ, ਹੁਣ ਤੁਹਾਡੇ ਲਾਗੇ ਇੱਕ ਬੰਦਾ ਆ ਅਮੈਰੀਕਾ, ਹੁਣ ਤੁਸੀਂ ਮਾਰ ਕੇ ਦਿਖਾਓ ਛਿੱਤਰ ਤੇ ਬਣਾਓ ਇਹਦੀ ਵੀਡੀਓ ਸਾਲੀ ਧਰੁਵ ਲਾਠੀ ਦੇ, ਫੇਰ ਆਪਾਂ ਕਵਾਂਗੇ ਵੀ ਵਾਕਈ ਸਾਡੇ ਵੀ ਅਮਰੀਕਾ ਬੰਦੇ ਖਾਲਸੇ ਬੈਠੇ ਆ। ਇਹ ਕੌਣ ਹੁੰਦਾ ਸਾਡੀ ਪੋਲਿੰਗ ਕਰਾਉਣ ਵਾਲਾ? ਇਹ ਸਾਡੇ ਵਿੱਚ ਲੜਾਈ ਪਾ ਰਿਹਾ ਆ। ਮਹਾਰਾਜ ਨੇ ਤਾਂ ਅੱਗੇ ਕਿਹਾ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਇਹ ਬਾਬਾ ਜੀ ਇਦਾਂ ਕਰਕੇ ਸਾਡੇ ਵਿੱਚ ਜਿਹੜੀ ਸਾਡੇ ਵਿੱਚ ਪਾੜ ਆ, ਇਹ ਉਹਨੂੰ ਹੋਰ ਉਜਾਗਰ ਕਰ ਰਿਹਾ ਵੀ ਕੁਛ ਬੰਦੇ ਇਹਦੇ ਹੱਕ ਦੇ ਵਿੱਚ ਬਿਆਨ ਦੇਣ। ਕਮੈਂਟਾਂ ਦੇ ਵਿੱਚ ਲੋਕੀ ਘਰ ਬੈਠੇ ਬਾਬਾ ਜੀ ਕਮੈਂਟ ਮਾਰੀ ਜਾਂਦੇ ਆ, ਨਾ ਕਿਸੇ ਨੂੰ ਕੁਛ ਪਤਾ ਆ। ਪਿੱਛੇ ਵੀ ਮੈਂ ਇੰਟਰਵਿਊ ਕੀਤੀ ਸੀ, ਨਾ ਅਮੀਰ ਖਾਨ ਨੂੰ ਮੈਂ ਕੁਛ ਕਿਹਾ, ਮੈਂ ਤਾਂ ਇਹ ਕਿਹਾ ਵੀ ਅਮੀਰ ਖਾਨ ਬਿਆਨ ਦੇਵੇ, ਉਹਦੀ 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 ਫੋਟੋ ਤੇ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਕਿੱਦਾਂ ਬਣੀ, ਹਨਾ। ਲੋਕੀ ਜੀ ਉਹ ਬੜਾ ਵਧੀਆ ਆ, ਬੜਾ ਵਧੀਆ। ਉਹ ਯਾਰ ਇਹ ਆਪਣੇ ਘਰ ਵਧੀਆ ਰਹਿਣਾ, ਅਸੀਂ ਕਿਹੜਾ ਇਹਨਾਂ ਕੋਲ ਮੰਗਣ ਜਾਂਦੇ ਆ? ਇਹ ਸਾਡੇ ਬਾਪੂ ਕੋਲ ਮੰਗਣ ਆਉਂਦੇ ਦਰਬਾਰ ਸਾਹਿਬ, ਉਹ ਸਾਰਿਆਂ ਦਾ ਸਾਂਝਾ ਘਰ ਆ, ਉੱਥੇ ਕੋਈ ਵੀ ਆ ਸਕਦਾ ਆ। ਉੱਥੇ ਨਿਉ ਕੇ ਜਾ ਕੇ ਮੰਗਣਾ ਪੈਂਦਾ, ਉੱਥੇ ਕਿਸੇ ਦੇ ਨਾਲ ਵੱਡਾ ਛੋਟੇ ਵਾਲਾ ਤਰਕ ਨਹੀਂ, ਇੱਕੋ ਪੰਕਤ ਦੇ ਵਿੱਚ ਬਹਿ ਕੇ ਆਪਾਂ ਪ੍ਰਸ਼ਾਦਾ ਛਕਦੇ ਹਾਂ, ਠੀਕ ਹੈ ਜੀ। ਇਹ ਜਿਹੜੇ ਬੰਦੇ ਆ ਨਾ ਇੱਦਾਂ ਦੇ, ਇਹਨਾਂ ਤੇ ਸਾਰੀਆਂ ਜਥੇਬੰਦੀਆਂ ਨੂੰ ਜਿਹੜੀ ਵੀ ਇਹ ਐਪ ਆ ਏ ਆਈ, ਮੈਂ ਅੱਗੇ ਵੀ ਥੋੜ੍ਹੇ ਦਿਨ ਪਹਿਲਾਂ ਕਿਹਾ ਸੀਗਾ, ਇਹਨੂੰ ਬੰਦ ਕਰ ਦੇਣਾ ਚਾਹੀਦਾ।
ਜੀ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਬਾਕੀ ਬੰਦੇ ਕਿੱਥੇ ਗਏ ਆ। ਉਹ ਸ਼ਿਵਜੀ ਜੀ ਦੀ ਫੋਟੋ ਬਣਾ ਲੈਂਦੇ ਆ, ਉਹ ਵਾਲਮੀਕ ਮਹਾਰਾਜ ਦੇ ਬਣਾ, ਉੱਦਾਂ ਆਪਣੇ ਬੰਦੇ ਇੰਨਾ ਰੌਲਾ ਪਾਉਂਦੇ ਆ। ਤੇ ਬਾਬਾ ਜੀ ਅੱਜ ਤੱਕ ਕਿਸੇ ਨੂੰ ਇਹ ਸਮਝ ਹੀ ਨਹੀਂ ਲੱਗੀ ਵੀ ਇਹ ਆਈ ਐਪ ਦੇ ਨਾਲ ਸਾਡੇ ਗੁਰੂ ਸਾਹਿਬ ਦੇ ਨਾਲ ਛੇੜਖਾਨੀ ਹੋ ਰਹੀ ਆ ਤੇ ਕਿਉਂ ਨਹੀਂ ਉੱਠਦੇ ਪਏ?
ਜੀ,
ਜਾਂ ਤਾਂ ਬਾਬਾ ਜੀ ਇਹ ਆਪ ਰਲੇ ਆ ਵੀ ਇਹ ਦੇਖਦੇ ਰਹਿੰਦੇ ਆ, ਜਾਂ ਤਾਂ ਸਰਕਾਰਾਂ ਚਾਹੁੰਦੀਆਂ ਵੀ ਇਹ ਬੰਦੇ ਨਾ ਉਲਝੇ ਰਹਿਣ। ਮੈਨੂੰ ਤਾਂ ਇਦਾਂ ਲੱਗਦਾ ਵੀ ਸਰਕਾਰਾਂ ਸਾਨੂੰ ਉਲਝਾ ਕੇ ਰੱਖਦੀਆਂ ਆ ਵੀ ਇਹ ਬੰਦੇ ਬੋਲਣ ਨਾ, ਕਿਉਂਕਿ ਕੰਮ ਤਾਂ ਇਹਨਾਂ ਨੇ ਕੋਈ ਕਰਨਾ ਨਹੀਂ, ਝੂਠੇ ਲਾਰੇ ਲਾਏ ਆ। ਜੇ ਬਾਬਾ ਜੀ ਮੋਦੀ ਵੀ ਜਾਂਦਾ ਆ ਅਮਰੀਕਾ, ਟਰੰਪ ਨਾਲ ਮਿਲਦਾ, ਹੁਣ ਵੀ ਟਰੰਪ ਬੋਲਿਆ, ਤੇ ਬਾਬਾ ਜੀ ਇਦਾਂ ਦੇ ਐਪ ਬੰਦ ਕਰਾਣੇ ਕਿਤੇ ਸਰਕਾਰ ਵਾਸਤੇ ਬੜੀ ਵੱਡੀ ਗੱਲ ਆ? ਇਹ ਕੁਛ ਵੀ ਨਹੀਂ ਹੈਗੀ।
ਜੀ
ਇਹਨਾਂ ਦੇ ਅਕਾਊਂਟ ਹੀ ਬੰਦ ਕਰ ਦਿਓ ਇੱਧਰਲੇ ਪਾਸਿਓਂ, ਸਾਨੂੰ ਇਹਨਾਂ ਦੀ ਲੋੜ ਨਹੀਂ। ਸਾਡੇ ਕੋਲ ਇਤਿਹਾਸ ਵਾਸਤੇ ਬਹੁਤ ਵੱਡੇ ਵੱਡੇ ਗਿਆਨੀ ਆ, ਟਕਸਾਲਾਂ ਆ,
ਜੀ,
ਠੀਕ ਆ ਨਾ? ਦਮਦਮੀ ਟਕਸਾਲ ਬੈਠੀ ਆ, ਆਪਣੀਆਂ ਮਿਸਲਾਂ ਨੇ, ਮੁਖੀ ਮਿਸਲ ਸ਼ਹੀਦਾਂ ਤਰਨ ਬਾਬਾ ਬਕਾਲਾ ਸਾਹਿਬ ਆ, ਬੁੱਢਾ ਦਲ ਆ, ਪੰਥ ਬਹੁਤ ਵੱਡਾ ਆ, ਘ ਪਿੰਡਾਂ ਪਿੰਡਾਂ 'ਚ ਜਾ ਕੇ ਪੜਾਅ ਲਾਉਂਦੇ ਆ। ਸਾਨੂੰ ਇਦਾਂ ਦੇ ਚੋਰ ਉਚੱਕਿਆਂ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਜ਼ਿਆਦਾ ਜ਼ਰੂਰਤ ਆ ਨਾ, ਇਹ ਕਹਿੰਦਾ ਵੀ ਮੈਂ ਸਿੱਖ ਪੰਥ, ਇਹਨੂੰ ਕਹ ਆਵੇ ਸਾਡੇ ਵਿੱਚ। ਇਹ ਸਾਲੇ ਕੋਲ ਚਾਰ ਦਿਨ ਘੋੜਿਆਂ ਦਾ ਲਦਾੜਾ ਨਹੀਂ ਚੱਕਿਆ ਜਾਣਾ। ਇਹਨੂੰ ਪਤਾ ਹੀ ਕੀ ਹੈ ਸਿੱਖ ਪੰਥ ਬਾਰੇ। ਬਾਬਾ ਜੀ ਇੱਥੇ ਘੋੜਿਆਂ ਦਾ ਲਦਾੜਾ ਚੱਕ ਕੇ ਬੰਦੇ ਜਥੇਦਾਰ ਬਣੇ ਨੇ, ਇਦਾਂ ਗੱਲਾਂ ਦੇ ਨਾਲ ਨਹੀਂ ਜਥੇਦਾਰ ਬਣੇ। ਇਹਨਾਂ ਦੇ ਜਿੰਨਾ ਚਿਰ ਸਾਡਾ ਕੋਈ ਵਧੀਆ ਜਥੇਦਾਰ ਅਕਾਲ ਤਖਤ ਸਾਹਿਬ ਤੇ, ਹੁਣ ਤਾਂ ਵੈਸੇ ਤਕਰੀਬਨ ਅਸੀਂ ਆਪਣੇ ਜਥੇਦਾਰਾਂ ਦੇ ਬਿਆਨ ਸੁਣਦੇ, ਇੱਕ ਵਧੀਆ ਬਿਆਨ ਆ ਰਹੇ ਆ। ਬਾਬਾ ਜੀ ਅਕਾਲ ਤਖਤ ਏਡੀ ਵੱਡੀ ਪਾਵਰ ਰੱਖਦਾ ਆ ਵੀ ਅੱਜ ਉੱਥੋਂ ਬਿਆਨ ਦੇ ਦਿੱਤਾ ਜਾਵੇ ਤੇ ਬਾਬਾ ਜੀ ਅਮਰੀਕਾ ਵਾਲੇ ਸਿੱਖਾਂ ਨੂੰ ਵੀ ਅਕਾਲ ਤਖਤ ਸਾਹਿਬ ਦਾ ਕਿਹਾ ਮੋੜ ਨਹੀਂ ਸਕਦੇ। ਇਹਦੇ ਬਾਬਾ ਜੀ ਮੈਂ ਆਪਣੇ ਬਾਹਰਲੇ ਵੀਰਾਂ ਨੂੰ ਕਹੂੰਗਾ, ਇਹਦੇ ਸਾਲੇ ਦੇ ਮਾਰੋ ਛਿੱਤਰ ਚਾਹੇ ਅਮਰੀਕਾ ਜਾਂਦਾ ਤੇ ਚਾਹੇ ਜਾਂਦਾ ਕੈਨੇਡਾ, ਇਹਨੂੰ ਬਿਠਾਓ ਪੈਰਾਂ ਭਾਰ ਤੇ ਇਹਦੀ ਬਣਾਓ ਵੀਡੀਓ।
ਜੀ,
ਇਹ ਅਕਾਊਂਟ ਪ੍ਰਾਈਵੇਟ ਕਰਕੇ ਕੀ ਦਰਸਾਉਂਦਾ ਪਿਆ ਵੀ ਤੇਰੇ ਫੋਲੋਅਰ ਬਹੁਤ ਆ? ਇਹਦੇ ਫੋਲੋਅਰ ਇਹਦੇ ਛਿੱਤਰ ਮਾਰ ਕੇ ਸੌ ਮਿਲੀਅਨ ਕਰੋ ਵੀ ਆਹ ਲਓ ਫੜੋ, ਤੇਰੇ ਹੋਰ ਵਧਾ ਦਿੰਨੇ ਆ।
ਅੱਛਾ, ਇੱਕ ਨਾ ਹੋਰ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ, ਗੁਰੂ ਗੋਬਿੰਦ ਸਿੰਘ ਜੀ ਨੇ ਮਾਧੋ ਦਾਸ ਬੈਰਾਗੀ ਨੂੰ ਬੰਦਾ ਸਿੰਘ ਬਹਾਦਰ ਬਣਾ ਦਿੱਤਾ ਤੇ ਉੱਥੇ ਉਹ ਬੰਦਾ ਸਿੰਘ ਬਹਾਦਰ ਬਾਰੇ ਗੱਲ ਕਰ ਰਹੇ ਕਿ ਤੁਹਾਨੂੰ ਲੱਗਦਾ ਨਹੀਂ Dhruv Rathi ਨੂੰ ਬੰਦੇ ਦਾ ਪੁੱਤ ਬਣਾਉਣਾ ਚਾਹੀਦਾ?
ਬਾਬਾ ਜੀ ਬੰਦੇ ਦਾ ਪੁੱਤ ਹੁੰਦਾ ਤੇ ਇਦਾਂ ਦੀ ਗੱਲ ਹੀ ਨਾ ਕਰਦਾ, ਉਹ ਹੈ ਹੀ ਕਿਸੇ ਕੁੱਤੇ ਦਾ ਪੁੱਤ ਆ। ਜਿਹੜਾ ਬੰਦਾ ਸਿਰਫ ਸਾਡੇ ਸਬਰ ਚੈੱਕ ਕਰਦਾ, ਬਾਹਰ ਬਹਿ ਕੇ ਜਿਹੜਾ ਮਰਜ਼ੀ ਕੁੱਤਾ ਬਿੱਲਾ ਇੱਥੇ ਲਾਈਵ ਹੋ ਜਾਂਦਾ ਆ, ਠੀਕ ਆ ਨਾ? ਅੱਗੇ ਥੋੜ੍ਹੇ ਆ ਸਾਡੇ ਇੱਥੇ ਵਿਹਲੇ ਬੈਠੇ ਸਾਡਾ ਸਬਰ ਪਰਖਦੇ ਪਏ ਆ। ਜੇ ਸਰਕਾਰ ਕੋਲ ਕੁਛ ਨਹੀਂ ਹੁੰਦਾ ਯਾਰ ਸਾਨੂੰ ਕਵੇ, ਜੇ ਬਾਹਰਲੇ ਸਿੱਖਾਂ ਕੋਲ ਕੁਛ ਨਹੀਂ ਹੁੰਦਾ ਨਾ ਤੇ ਬਾਬਾ ਜੀ ਸਾਨੂੰ ਭੇਜੋ ਵੀਜ਼ੇ, ਅਸੀਂ ਬਾਹਰ ਆ ਕੇ ਉਹਦੇ ਸਾਲੇ ਦੇ ਛਿੱਤਰ ਮਾਰ ਜਨੇ, ਅਸੀਂ ਜੇਲ੍ਹ ਵੀ ਕੱਟ ਲਾਂਗੇ ਚਾਰ ਦਿਨ।
ਜੀ, ਮੇਰੇ ਨਾਲ ਸਰਪੰਚ ਸਾਹਿਬ ਮੌਜੂਦ ਹੈ ਗੁਰਮੀਤ ਸਿੰਘ ਜੀ। ਗੁਰਮੀਤ ਸਿੰਘ ਜੀ, ਤੁਸੀਂ ਵੀ ਇਤਰਾਜ਼ ਜਤਾ ਰਹੇ ਹੋ, ਕੀ ਇਤਰਾਜ਼ ਹੈ ਤੁਹਾਡਾ? ਸਭ ਤੋਂ ਪਹਿਲਾਂ ਇਹ ਦੱਸਿਓ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਾਡਾ ਤਾਂ ਇਹੀ ਹੈ ਜੀ, ਜਿਹੜੀਆਂ ਵੀਡੀਓ ਬਣ ਰਹੀਆਂ ਆ ਗੁਰੂ ਮਹਾਰਾਜ ਦੀਆਂ, ਸ਼ਿਵਜੀ ਮਹਾਰਾਜ ਦੀਆਂ, ਬਾਲਮੀਕੀ ਮਹਾਰਾਜ ਦੀਆਂ, ਇਹ ਬੰਦ ਹੋ ਜਾਣ। ਦੇਖੋ, ਇਹ ਵੀਡੀਓ ਦੇ ਨਾਲ ਸਾਡੇ ਸਿੱਖ ਧਰਮ ਦੀਆਂ ਜਿਹੜੀਆਂ ਵੀਡੀਓ ਬਣ ਰਹੀਆਂ ਨਾ ਜੀ, ਇਹ ਇਹ ਤਾਂ ਸਭ ਨੂੰ ਪਤਾ ਹੀ ਆ ਗੁਰੂ ਮਹਾਰਾਜ ਦੀ ਬਾਣੀ ਬਾਰੇ, ਗੁਰੂ ਸਿੱਖ ਕੌਮ ਬਾਰੇ ਸਭ ਨੂੰ ਪਤਾ ਹੀ ਆ। ਇਹ ਵੀਡੀਓ ਬਣਾਉਣਾ ਕੁਛ ਨਹੀਂ ਪਤਾ ਲੱਗਣਾ ਕਿਸੇ ਨੂੰ, ਕੁਛ ਨਹੀਂ ਹੋਣਾ। ਇਹ ਤਾਂ ਜਾਣ ਬੁੱਝ ਕੇ ਲਾ ਲਓ, ਸਾਡੇ ਸਰਕਾਰਾਂ ਲਾ ਲਓ ਜਾਂ ਜਿਹੜੇ ਬਾਹਰ ਲੋਕ ਬੈਠੇ ਆ, ਜਾਣ ਕੇ ਲੜਾਈ ਪਾਉਣ ਵਾਸਤੇ ਸਾਰਾ ਕੁਝ ਕਰ ਰਹੀ ਇਹ। ਆਪਾਂ ਨਾ ਇੱਕ ਕਹਿੰਦੇ ਹੱਥ ਜੋੜ ਕੇ ਬੇਨਤੀ ਆ ਸਾਡੀ, ਜਿਹੜੇ ਸਿੱਖ ਧਰਮ ਵਾਲੇ ਸਾਡੇ ਸਾਡੇ ਸਿੱਖ ਵੀਰ ਬਾਹਰ ਬੈਠੇ ਨਾ ਜੀ, ਉਹਨਾਂ ਨੂੰ ਇਹ ਬੰਦੇ ਇੱਦਾਂ ਦੇ ਬੰਦ ਕਰਨੀ ਦੀ ਵੀਡੀਓ ਬਣਾਉਣੀ, ਉਹਨਾਂ ਨੂੰ ਕਹਿ ਕੇ ਜੁੱਤੀ ਫੇਰਨੀ ਚਾਹੀਦੀ ਬਿੱਲੀ ਕਹਿੰਦੇ ਜੁੱਤੀ ਫੇਰੋ ਉਹਨਾਂ ਦੇ। ਜੇ ਨਹੀਂ ਕੁਛ ਹੁੰਦਾ ਉਹਨਾਂ ਕੋਲ, ਇੱਥੇ ਖਾਲਿਸਤਾਨ ਦੇ ਧਰਨੇ ਲਾਉਂਦੇ, ਬਾਹਰ ਗੱਡੀਆਂ ਲਈ ਫਿਰਦੇ ਆ ਜੀ, ਖਾਲਿਸਤਾਨੀ ਖਾਲਿਸਤਾਨੀ। ਆਹ ਲੋਕਾਂ ਨੂੰ ਫੜੋ ਜਿਹੜੇ ਸਾਡੇ ਕੌਮ ਬਾਰੇ ਗਲਤ ਬੋਲਣ ਡੇ ਆ, ਵੀਡੀਓ ਬਣਾ ਰਹੇ ਆ। ਕੋਈ ਕੋਈ ਕੁਛ ਬੋਲਦਾ ਕੌਮ ਬਾਰੇ, ਕੋਈ ਕੁਛ ਬੋਲਦਾ ਰਹਿੰਦਾ ਆ, ਕਦੀ ਗਲਤ ਬੋਲਣਾ, ਕੋਈ ਕੁਛ ਬੋਲਦਾ ਆ, ਵੀਡੀਓ ਬਣਾ ਰਹੇ, ਇਹਨਾਂ ਨੂੰ ਫੜੋ। ਖਾਲਿਸਤਾਨੀ ਧਰਨੇ ਲਾਉਣਾ ਤਾਂ ਕੁਛ ਨਹੀਂ ਹੋਣਾ।
ਅੱਛਾ ਗੁਰਮੀਤ ਸਿੰਘ ਜੀ, ਇੱਕ ਨਾ ਹੋਰ ਵੀ ਦੱਸੋ, ਇਕੱਲੇ ਇਹ ਯੂਟਿਊਬਰ ਨਹੀਂ, ਹੋਰ ਵੀ ਬੜੇ ਯੂਟਿਊਬਰ ਹੈ ਅਜਿਹੀਆਂ ਵੀਡੀਓ ਬਣਾ ਕੇ ਪਾਪੂਲੈਰਿਟੀ ਹਾਸਲ ਕਰਨਾ ਚਾਹੁੰਦੇ, ਖਾਸ ਕਰਕੇ ਸਿੱਖ ਇਤਿਹਾਸ ਦੇ ਉੱਤੇ ਦਿਖਾਉਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ?
ਇਹ ਤਾਂ ਸਿਰਫ ਆਪਣੇ ਵਿਊ ਵੀ ਆਉਂਦੇ ਜੀ ਧਰਮ ਬਾਰੇ ਨਾ। ਸਾਡਾ ਜਿਹੜਾ ਧਰਮ ਆ, ਦੇਖੋ ਹੋਰ ਲੋਕ ਵੀ ਹੈਗੇ ਆ ਜਿਹੜੇ ਧਰਮ ਬਾਰੇ, ਸਾਡੇ ਸਿੱਖ ਧਰਮ ਵਿੱਚ ਲੜਾਈ ਪਾਉਣੀ ਚਾਹੁੰਦੇ ਲੋਕ। ਇਹ ਲੋਕ ਵੀਡੀਓ ਬਣਾਵਾਂਗੇ, ਇਹ ਆਪ ਵਿੱਚ ਲੜੂਗੇ, ਫਸੂਗੇ ਤੇ ਸਾਡੇ ਫੁੱਲ ਵਧੂਗੇ। ਇਹਦੇ ਵਿੱਚ ਇਹੀ ਆ ਜੀ, ਉਹਨਾਂ ਬਸ ਆਪਣੇ ਫੁੱਲ ਫੁੱਲ ਵਧਾ ਕੇ ਚਾਰ ਪੈਸੇ ਇਹਨਾਂ ਨੂੰ ਆਉਂਦੇ ਆ ਜੀ, ਚਾਰ ਛਿੱਲੜ ਆਉਂਦੇ ਇਹਨਾਂ ਨੂੰ, ਉਹ ਵਧਾਉਂਦੇ ਆ ਵੀ ਇਹ ਲੋਕ ਆਪ ਵਿੱਚ ਕਰੂਗੇ, ਥੋੜ੍ਹਾ ਲੜ ਲੜੂਗੇ ਤੇ ਸਾਡੇ ਫੁੱਲ ਵਧੂਗੇ।
ਚਾਰ ਛਿੱਲੜਾ
ਅੱਛਾ ਜਥੇਦਾਰ ਸਾਹਿਬ, ਇੱਕ ਨਾ ਜਿਵੇਂ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਤਾਕੀਦ ਕਰਨਾ ਚਾਹੁੰਦੇ ਹੋ ਯੂਟਿਊਬਰਾਂ ਨੂੰ ਕਿ ਉਹ ਦੱਸਣਾ ਚਾਹੁੰਦੇ ਸਿੱਖ ਇਤਿਹਾਸ, ਸਿੱਖ ਇਤਿਹਾਸ ਦੱਸਣ ਲਈ ਤਾਂ ਸਾਡੇ ਕੋਲ ਬਹੁਤ ਕੁਝ ਹੈ। ਉਹ ਅੱਜ ਜੰਮੇ ਨੇ, ਕਿੰਨਾ ਸਾਲ ਪੁਰਾਣਾ, ਕਿੰਨੇ ਸੌ ਸਾਲ ਪੁਰਾਣਾ ਸਾਡਾ ਇਤਿਹਾਸ ਅਸੀਂ ਤਾਂ ਪਹਿਲੇ ਦੱਸਦੇ ਪਏ ਆ ਇਹਨਾਂ ਨੂੰ।
ਮੈਂ ਕਿਹਾ ਜੀ ਸਾਡੇ ਸਰਹੰਦ ਜਾਓ, ਅਨੰਦਪੁਰ ਸਾਹਿਬ ਜਾਓ, ਅਨੰਦਪੁਰ ਸਾਹਿਬ ਹਰਿਮੰਦਰ ਸਾਹਿਬ ਜਾਓ, ਆਪਣੇ ਜਾਓ ਮਨੀਕਰਨ ਸਾਹਿਬ ਜਾਓ, ਸਾਡੇ ਧਰਮ ਦਾ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ, ਸਭ ਨੂੰ ਪਤਾ ਆ।
ਜੀ
ਅਸੀਂ ਕਾਹਤੋਂ ਕਿਸੇ ਨੂੰ ਦੱਸੀਏ? ਇਹ ਤਾਂ ਪੂਰੀ ਦੁਨੀਆ ਨੂੰ ਪਤਾ ਸਿੱਖ ਕੌਮ ਕਿਹੋ ਜਿਹੀ ਕੌਮ ਆ। ਸਿੱਖ ਕੌਮ ਲਈ ਕਿ ਜਿਸ ਬੰਦੇ ਨੇ ਕਹਿੰਦੇ ਵੀ ਸਿੱਖ ਕੌਮ ਬਾਰੇ ਉਂਗਲ ਚੱਕੀ ਆ, ਕੋਈ ਗੱਲ ਚੱਕੀ ਆ, ਉਹਦਾ ਸੋਧਾ ਹੀ ਲੱਗਾ ਆ। ਜਲਿਆਂ ਵਾਲੇ ਬਾਗ ਦੇ ਵਿੱਚ ਹਮਲਾ ਕੀਤਾ ਹੈਗਾ, ਠੀਕ ਹੈ, ਸਾਡੀ ਉੱਥੇ ਜਾ ਕੇ ਸਿੱਖ ਨੇ ਬਾਹਰ ਜਾ ਕੇ ਉਸ ਬੰਦੇ ਨੂੰ ਸੋਧਾ ਦਿੱਤਾ ਦਾ ਲਾਇਆ ਆ, ਸਭ ਨੂੰ ਪਤਾ ਆ।
ਬਾਹਰ ਜਾ ਕੇ ਜਾਂਦੇ ਆ।
ਠੀਕ ਹੈ ਜੀ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਵਾਰਨਿੰਗ ਦੇਣਾ ਚਾਹੁੰਦੇ ਹੋ ਯੂਟਿਊਬਰਾਂ ਨੂੰ ਇਹੋ ਜਿਹੇ?
ਬਾਬਾ ਜੀ, ਜਿਹੜੇ ਵੀ ਆ ਯੂਟਿਊਬਰ ਆ ਨਾ, ਜਿਹੜੇ ਵੀ ਇਹ ਪੈਸੇ ਪੂਸੇ ਕਮਾਉਣਾ ਚਾਹੁੰਦੇ ਆ, ਆਪਾਂ ਇਹਨਾਂ ਨੂੰ ਅੱਜ ਨਿਮਰਤਾ ਸਿਰ ਬੇਨਤੀ ਕਰ ਦਿੱਤੀ ਆ ਤੇ ਤਾੜਨਾ ਵੀ ਆ ਵੀ ਐਵੇਂ ਵਿਹਲੀਆਂ ਇਹ ਫਿਲਮਾਂ ਨਾ ਬਣਾਓ।
ਜੀ
ਆ ਜਿੰਨੇ ਵੀ ਹੈਗੇ ਫਿਲਮਾਂ ਫੁਲਮਾਂ ਵਾਲੇ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ ਚੜ੍ਹਾਉਣਾ ਚਾਹੁੰਦੇ ਆ, ਸਾਡੇ ਕਿਰਦਾਰ ਨਾ ਝੂਠੇ ਨਹੀਂ ਹੈਗੇ, ਸਾਡੇ ਕਿਰਦਾਰ ਸੱਚੇ ਆ।
ਜੀ
ਠੀਕ ਆ ਨਾ ਜੀ? ਭਾਵੇਂ ਕੋਈ ਵੀ ਫਿਲਮ ਬਣਾਉਂਦਾ ਆ, ਪਿੱਛੇ ਜੇ ਇੱਕ ਵਾਰੀ ਵਾਹਵਾ ਪੁਰਾਣੀ ਗੱਲ ਆ, ਅਕਸ਼ੇ ਕੁਮਾਰ ਨੇ ਫਿਲਮ ਬਣਾਈ ਸੀ, ਉਹ ਇੰਨੀ ਕੁ ਦਾੜ੍ਹੀ ਰੱਖੀ ਆ, ਇੱਥੋਂ ਐ ਕੱਟ ਜੇ ਰੱਖੇ ਆ, ਇੱਦਾਂ ਦੇ ਆ ਅਸੀਂ।
ਜੀ ਜੀ
ਸਿੰਘ।
ਪਤਾ ਨਹੀਂ ਕੀ ਨਾਂ ਸੀ, ਸਿੰਘ ਬਲਿੰਗ ਹਨਾ, ਉਹ ਥੋੜ੍ਹੀ ਸ਼ਰਮ ਕਰੋ, ਸਾਡੇ ਬੰਦੇ ਜਥੇਬੰਦੀਆਂ ਕੀ ਕਰਨ ਡਈਆਂ ਆ?
ਸਿੰਘ ਬਲਿੰਗ।
ਬਾਬਾ ਜੀ ਨਹੀਂ ਇਹਨਾਂ ਕੋਲ ਚੱਲਦਾ ਤੇ ਵਧੀਆ ਬੰਦੇ ਸਾਡੇ ਕੋਲ ਹੈਗੇ ਆ ਬਿਠਾਉਣ ਨੂੰ, ਸਾਨੂੰ ਦੱਸੋ, ਅਸੀਂ ਦੇ ਦਿੰਦੇ ਆ ਤੁਹਾਨੂੰ।
ਅੱਛਾ, ਇਹ ਨਾ ਦੇਖਣ 'ਚ ਕੀ ਆ ਰਿਹਾ ਕਿ ਕੁਝ ਦਿਨਾਂ ਬਾਅਦ ਹੀ ਕੋਈ ਨਾ ਕੋਈ ਅਜਿਹਾ ਕਾਂਡ ਹੋ ਜਾਂਦਾ, ਅਜਿਹੇ ਕੋਈ ਲੋਕ ਵੀਡੀਓ ਬਣਾ ਦਿੰਦੇ ਜਾਂ ਕੁਝ ਅਜਿਹੀ ਫੋਟੋ ਬਣਾ, ਕੀ ਹੋਣਾ ਕੀ ਚਾਹੀਦਾ? ਤੁਸੀਂ ਕੀ ਸਮਝਦੇ ਹੋ ਕਿ ਕੀ ਕਰਨਾ ਚਾਹੀਦਾ, ਸਾਡੀਆਂ ਜਥੇਬੰਦੀਆਂ ਨੂੰ ਕੀ ਕਰਨਾ ਚਾਹੀਦਾ?
ਬਾਬਾ ਜੀ ਮੈਨੂੰ ਇਹ ਨਾ ਇੱਦਾਂ ਲੱਗਦਾ ਆ ਵੀ ਜਿੱਦਾਂ ਚੁਰਾਸੀ ਤੋਂ ਬਾਅਦ ਸਾਡੀ ਜਵਾਨੀ ਨਾ ਹੁਣ ਤਿਆਰ ਹੋਈ ਆ।
ਜੀ।
ਏਜੰਸੀਆਂ ਦੇਖਦੀਆਂ ਪਈਆਂ ਵੀ ਸਿੱਖਾਂ ਦੇ ਵਿੱਚ ਉਹ ਪਹਿਲਾਂ ਵਾਲਾ ਜੋਸ਼ ਹੈਗਾ ਕਿ ਨਹੀਂ ਹੈਗਾ। ਪਰ ਇਤਿਹਾਸ ਇਹਨਾਂ ਨੇ ਦੇਖਿਆ ਆ, ਇਹ ਤਾਂ ਉਦੋਂ ਨਹੀਂ ਮੰਨੇ ਜਦੋਂ ਇਹ ਚਾਰ ਪੰਜ ਰਹਿ ਗਏ। ਜਦੋਂ ਇਹ ਦੋ ਰਹਿ ਗਏ ਸੀ ਉਦੋਂ ਵੀ ਆਪਾਂ ਨਾਕਾ ਲਾ ਕੇ ਨਾ ਪੋਤੇ ਦੇ ਗਰਜੇ ਨੇ ਉਦੋਂ ਵੀ ਦੱਸ ਦਿੱਤਾ ਵੀ ਸਿੱਖ ਪੰਥ ਹੈਗਾ ਆ। ਜਿੰਨੇ ਵੀ ਯੂਟਿਊਬਰ ਆ, ਜੇ ਸਾਡੇ ਕੋਲ ਇੱਥੇ ਲੋਕਲ Punjab ਦੇ ਵਿੱਚ ਕਿਸੇ ਦੀ ਵੀਡੀਓ ਇੱਦਾਂ ਦੀ ਆ ਗਈ ਜਾਂ ਜਿਹੜਾ ਕੋਈ ਇੱਦਾਂ ਦੇ ਪਖੰਡਵਾਦ ਕਰ ਰਿਹਾ, ਛਿੱਤਰ ਮਾਰਾਂਗੇ ਜਾ ਕੇ ਉਹਦੇ ਸਿਰ 'ਚ, ਠੀਕ ਹੈ ਨਾ? ਚੁਕੰਨੇ ਰਹਿ।
ਗੱਜ ਕੇ ਜੈਕਾਰੇ ਗਏ, ਨਿਹਾਲ ਹੋ ਜਾਵੇ, ਝੀਤ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਨਾਲੇ ਜਿਹੜੇ ਕਮੈਂਟ ਵਾਲੇ ਵਿਦਵਾਨ ਆ ਨਾ, ਉਹ ਵੀ ਬਾਬਾ ਜੀ ਛਾਉਣੀ ਆਪਣੀ ਕੰਗਣੀ ਵਾਲਾ, ਜਦੋਂ ਮਰਜ਼ੀ ਆ ਜਾਣ ਬਹਿ ਕੇ। ਅਠਾਨਵੇਂ ਸੱਤ ਸੌ ਚੌਂਹਠ ਚੁਰਾਨਵੇਂ ਨੌ ਇਕਵੰਜਾ ਮੇਰਾ ਨੰਬਰ ਆ। ਜਿਹਨੂੰ ਜ਼ਿਆਦਾ ਤਲਖੀ ਆ ਨਾ, ਜਾਂ ਜਿਹੜੇ Dhruv Rathi ਦੇ ਜ਼ਿਆਦਾ ਫੋਲੋਅਰ ਆ, ਉਹਨਾਂ ਦੇ ਦਿਲ 'ਚ ਵੀ ਕੋਈ ਗੱਲ ਹੋਵੇ ਤੇ ਜਦੋਂ ਮਰਜ਼ੀ ਆ ਕੇ ਸਾਡੇ ਨਾਲ ਬਹਿ ਕੇ ਗੁਰਮਤੇ ਦੇ ਨਾਲ ਬਹਿ ਕੇ ਸਾਡੇ ਨਾਲ ਗੱਲ ਕਰ ਲਵੇ, ਫਿਰ ਅਸੀਂ ਦੱਸਾਂਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਵਿਵਸਥਾ ਦੇ ਵਿੱਚ ਕਿੱਦਾਂ ਦੇ ਸੀ। ਪਤਾ ਕਿੱਦਾਂ ਦੇ ਸੀ? ਉਹਨਾਂ ਨੇ ਕਿਹਾ ਸੀ ਵੀ ਹਿੰਦੂ ਧਰਮ ਨੂੰ ਅੱਜ ਪਾਤਸ਼ਾਹ ਲੋੜ ਆ। ਉਹਨਾਂ ਨੇ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਨੂੰ ਦਿੱਲੀ ਜਾ ਕੇ ਸੀਸ ਦਿੱਤਾ ਸੀ ਪਾਤਸ਼ਾਹ। ਤੁਸੀਂ ਦੱਸੋ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਤੁਹਾਡੇ ਤੋਂ ਉੱਚਾ ਕਿਹੜਾ ਆ, ਉਹ ਦੱਸੋ ਉਹ ਕਿੱਦਾਂ ਢਹਿੰਦੀ ਕਲਾ 'ਚ ਹੋ ਸਕਦੇ ਆ? ਜੇ ਉਹਨੇ ਤਰਕ, ਮੈਂ ਤਰਕ ਦੇ ਨਾਲ ਗੱਲ ਕਰਦਾ ਆ ਵੀ ਜਿਹੜੇ ਗੁਰੂ ਸਾਹਿਬ ਸਾਡੇ ਕਿਸੇ ਸਨਾਤਨ ਧਰਮ ਕਰਕੇ ਜਾ ਕੇ ਆਪਣਾ ਸੀਸ ਵਾਰ ਸਕਦੇ ਆ, ਜਾਂ ਆਮ ਜਨਤਾ ਵਾਸਤੇ ਮਹਾਰਾਜ ਨੇ ਆਪਣੇ ਨਿੱਕੇ ਨਿੱਕੇ ਬੱਚੇ ਪਰਿਵਾਰ ਵਾਰ ਦਿੱਤੇ,
ਜੀ ਜੀ।
ਇਹਨਾਂ ਨੂੰ ਜਾਂ ਸਨਾਤਨ ਧਰਮ ਨੂੰ ਲੋੜ ਹੈਗੀ ਆ ਸਾਨੂੰ ਆਪਣਾ ਇਤਿਹਾਸ ਦੱਸਣ ਦੀ? ਦੱਸੋ।
ਅੱਛਾ, ਇਹ ਮੇਰਾ ਇੱਕ ਆਖਰੀ ਸਵਾਲ ਹੈ। ਵੈਸੇ ਤਾਂ ਉਹ ਬੜੀ ਦੂਰ ਬੈਠਾ ਹੈ, ਪਰ ਕਾਨੂੰਨ ਤਾਂ ਕਹਿੰਦੇ ਕਿਤੇ ਵੀ ਕੀਤਾ ਜਾ ਸਕਦਾ ਹੈ। ਜੇ ਉਹ ਆਪਣੀ ਵੀਡੀਓ ਡਿਲੀਟ ਨਹੀਂ ਕਰਦਾ, ਕੀ ਕਾਨੂੰਨੀ ਕਾਰਵਾਈ ਲਈ ਤੁਸੀਂ ਤਿਆਰ ਹੋ?
ਬਿਲਕੁਲ ਬਾਬਾ ਜੀ। ਵੈਸੇ ਤਾਂ ਮੈਂ ਜਿਹੜੇ ਸਾਡੇ ਭਰਾ ਨੇ ਬਾਹਰ ਖਾਲਸੇ, ਜਿਨ੍ਹਾਂ ਨੂੰ ਖਾਲਸ ਕਹਿੰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਕਾਨੂੰਨ ਦੇ ਮੁਤਾਬਕ ਇਹਨੂੰ ਸਜ਼ਾ ਲਾਓ ਸਾਲੇ ਨੂੰ ਬਾਹਰ ਅਮਰੀਕਾ, ਜਾਂ ਇਹਨੂੰ ਚੱਕ ਕੇ ਭੇਜੋ ਡਿਪੋਰਟ ਕਰਕੇ ਇੱਥੇ INDIA.
ਜੀ।
ਉੱਦਾਂ ਟਰੰਪ ਬੜੇ ਭੇਜਦਾ ਨਾ, ਠੀਕ ਆ, ਟਰੰਪ ਨੂੰ ਕਹੋ ਵੀ ਇਹਨੂੰ ਭੇਜੇ ਇੱਥੇ, ਇੱਥੇ ਅਸੀਂ ਇਹਨੂੰ ਦੱਸਦੇ ਹਾਂ ਵੀ ਪੋਲਿੰਗ ਕਿੱਦਾਂ ਕਰਾਈ ਦੀ ਆ, ਠੀਕ ਆ।
ਜਾਂ ਸਾਨੂੰ ਸੱਦੋ।
ਨਹੀਂ ਤਾਂ ਸਾਨੂੰ ਸੱਦ ਲਓ ਬਾਬਾ ਜੀ, ਅਸੀਂ ਆ ਕੇ ਇਹਨੂੰ ਦੱਸ ਦਿਆਂਗੇ Punjabi ਦੇ ਵਿੱਚ ਵੀ Punjabi ਕੀ ਹੁੰਦੇ ਆ। ਸਾਡੇ ਧਰਮਾਂ ਦੇ ਵਿੱਚ ਲੜਾਈ ਨਾ ਪਾਓ, ਅਸੀਂ ਸਾਰੇ ਇੱਕ ਹਾਂ। ਮਹਾਰਾਜ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਿਕ, ਠੀਕ ਆ ਨਾ। ਸਾਡੇ ਧਰਮਾਂ ਦੇ ਵਿੱਚ ਕੋਈ ਵੀ ਬੰਦਾ ਪੁੱਠੇ ਸਿੱਧੇ ਬਿਆਨ ਦਿੰਦਾ, ਕਈ ਵਾਰੀ ਆ ਸ਼ਿਵ ਸੈਨਾ ਵਾਲੇ ਵੀ ਬੜਾ ਕਰ ਦਿੰਦੇ ਆ, ਐਦਾਂ ਕਰ ਦਿਆਂਗੇ ਉੱਦਾਂ ਕਰ ਦਿਆਂਗੇ, ਹੁੰਦਾ ਕੱਖ ਨਹੀਂ। ਗੱਲਾਂ ਨਾ ਕਰੋ। ਅਸੀਂ ਤੁਹਾਡੇ ਥਰੂ ਆਪਾਂ ਕਿਹੜਾ ਕੋਈ ਫੋਲੋਅਰ ਵਧਾਉਣੇ ਆ, ਅਸੀਂ ਆਪਣੀ ਬਾਬਾ ਜੀ ਆਪਣੀ ਕਮਾਈ ਕਰਦੇ, ਆਪਣਾ ਨਾਮ ਜਪਦੇ ਆ। ਸਾਨੂੰ ਕੋਈ ਲੋੜ ਨਹੀਂ ਵੀ ਅਸੀਂ ਜਾ ਕੇ ਕਹੀਏ, ਸਾਨੂੰ ਇੱਥੇ ਕੁਆਂਟਿਟੀ ਦੀ ਲੋੜ ਨਹੀਂ, ਸਾਨੂੰ ਕੁਆਲਿਟੀ ਦੀ ਲੋੜ ਆ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਡੇ ਹੋਰ ਬੰਦੇ ਸਿੱਖ ਬਣਨ। ਮਹਾਰਾਜ ਕਹਿੰਦੇ ਸਾਨੂੰ ਰਹਿਤ ਪਿਆਰੀ ਆ, ਸਿੱਖ ਨਹੀਂ ਪਿਆਰਾ।
ਦੋ ਪਰਸੈਂਟ ਹੀ ਰਹਿਣ, ਸਾਨੂੰ ਪਰਸੈਂਟੇਜ ਜ਼ਿਆਦਾ ਨਹੀਂ ਚਾਹੀਦੀ।
ਨਹੀਂ ਚਾਹੀਦੀ, ਨਹੀਂ ਚਾਹੀਦੀ। ਅਸੀਂ ਥੋੜ੍ਹੇ ਬਹੁਤ ਚੰਗੇ ਆ, ਅਸੀਂ ਵਧਾ ਕੇ ਕੀ ਕਰਨਾ,
ਕਿਰਪਾ।
ਜੀ।
ਠੀਕ ਹੈ ਜੀ।
ਅੱਗੇ ਪੇਖੀ ਬਹੁਤ ਆ, ਅੱਗੇ ਬੰਦੇ ਪੇਖੀ ਬਹੁਤ ਆ ਸਾਡੇ।
ਅਸੀਂ ਇਸੀ ਗੱਲ ਤੋਂ ਅੱਗੇ ਬਾਬਾ ਜੀ ਸਾਡੇ ਤਾਂ ਇੱਥੇ ਉਹ ਰਹਿਰਾਸ 'ਚ ਵਚਨ ਆ, ਕਹਿੰਦੇ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀ ਨੇ। ਇੱਥੇ ਤਾਂ ਅੱਗੇ ਭੇਖੀ ਬਹੁਤ ਨੇ। ਅਸੀਂ ਨਹੀਂ ਚਾਹੁੰਦੇ ਕਿਸੇ ਨੂੰ ਅਸੀਂ ਕਹੀਏ। ਮਹਾਰਾਜ ਸਾਡੇ 'ਚ ਵੀ ਬਥੇਰੇ ਅਵਗੁਣ ਹੋਣਗੇ, ਅਸੀਂ ਆਪ ਤਾਂ ਦੇਖ ਨਹੀਂ ਸਕਦੇ, ਲੋਕੀ ਦੇਖਦੇ ਹੋਣਗੇ, ਪਰ ਅਸੀਂ ਨਿਉ ਕੇ ਸਾਰਿਆਂ ਕੋਲੋਂ ਜੇ ਕੁਛ ਕਿਸੇ ਧਰਮੀ ਬੰਦੇ ਦੇ ਬਰਖਲਾਫ ਕਿਹਾ ਗਿਆ ਹੋਵੇ ਤੇ ਬਾਬਾ ਜੀ ਖਾਲਸਾ ਬਖਸ਼ਣ ਯੋਗ ਆ। ਮਹਾਰਾਜ ਖਾਲਸੇ ਕੋਲ ਅਸੀਂ ਮਾਫੀ ਮੰਗਦੇ ਹਾਂ। ਪਰ ਜਿਹੜੇ ਸਾਡੇ ਵੀਰ ਬਾਹਰ ਬੈਠੇ ਆ, ਇੱਕ ਵਾਰੀ ਫੇਰ ਉਹਨਾਂ ਨੂੰ ਆਪਾਂ ਤੁਹਾਡੇ ਚੈਨਲ ਥਰੂ ਕਹਿਣਾ ਚਾਹੁੰਦੇ ਆ, ਇਹਦੇ ਮਾਰੋ ਸਾਲੇ ਦੇ ਛਿੱਤਰ, ਇਹਨੂੰ ਬਹਾਓ ਭੁੰਜੇ ਤੇ ਇਹਦੀ ਵੀਡੀਓ ਸਾਡੇ ਕੋਲ ਆਵੇ ਤੇ ਸਾਡੇ ਕਲੇਜੇ ਨੂੰ ਠੰਡ ਪੈ ਜੇ ਇੱਕ ਵਾਰੀ।
ਬਹੁਤ ਮਿਹਰਬਾਨੀ। ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਸੁਣਿਆ ਕਿ ਬੁੱਢਾ ਦਲ ਦੁਆਬਾ ਦੇ ਜਥੇਦਾਰ ਮਾਨ ਸਿੰਘ ਜੀ ਨੇ ਤੇ ਹੋਰ ਸਰਪੰਚ ਸਾਹਿਬ ਨੇ ਕਿਹਾ ਕਿ ਜਿਹੜੇ ਅਮਰੀਕਾ 'ਚ ਬੈਠੇ ਨੇ ਉਹ Dhruv Rathi ਕੋਲੋਂ ਮਾਫੀ ਮੰਗਾਉਣ ਤੇ ਉਹਦੀ ਵੀਡੀਓ ਭੇਜਣ, ਤਦ ਹੀ ਇੱਥੇ ਬੈਠੇ ਹੋਏ ਜਿਹੜੇ ਸਿੱਖ ਪੰਥ ਦੇ ਨੁਮਾਇੰਦੇ ਨੇ ਜਾਂ ਪੂਰਾ ਸਿੱਖ ਧਰਮ ਹੈ ਉਸ ਨੂੰ ਤਦ ਹੀ ਸ਼ਾਂਤੀ ਮਿਲੇਗੀ। ਕੈਮਰਾਮੈਨ ਸਾਹਿਲ ਭਗਤ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।